ਕਿ ਸਰ, ਜਦੋਂ ਨਸ਼ੇ ਆਏ, ਉਦੋਂ ਬੀਜੇਪੀ ਦਾ ਕੀ ਸਟੈਂਡ ਸੀ? ਕੀ ਬੀਜੇਪੀ ਦਾ ਕੋਈ ਲੀਡਰ ਬੋਲਿਆ? ਅਕਾਲੀ ਦਲ ਦੇ ਇੱਕ ਬਹੁਤ ਵੱਡੇ ਲੀਡਰ ਦੇ ਉੱਤੇ ਨਸ਼ਿਆਂ ਦੇ ਦੋਸ਼ ਲੱਗੇ, ਸਮਗਲਿੰਗ ਦੇ ਦੋਸ਼ ਲੱਗੇ, ਉਹ ਜੇਲ੍ਹ ਗਿਆ, ਬੇਲ ਹੋਈ, ਪਰ ਬੀਜੇਪੀ ਚੁੱਪ ਹੈ। ਸਾਡਾ ਅੰਦਾਜ਼ਾ ਕਿ ਅਸੀਂ 35,000 ਦੀ ਲੀਡ ਦੇ ਨਾਲ ਇਹ ਸੀਟ ਜਿਹੜੀ ਜਿੱਤ ਕੇ ਦਿਆਂਗੇ। ਸੋ ਤੁਹਾਡੇ ਸਾਹਮਣੇ ਸੰਜੀਵ ਅਰੋੜਾ ਜੀ ਨੇ ਜਿੰਨੇ ਕੰਮ ਲੁਧਿਆਣੇ 'ਚ ਕੀਤੇ, 3 ਸਾਲ, 3 ਸਾਲ ਰਾਜ ਸਭਾ ਦੇ ਮੈਂਬਰ ਬਣ ਕੇ, ਕਿਸੇ ਨੇ ਕੀਤੇ ਅਜੇ ਤੱਕ? ਕਿ ਤੁਹਾਡਾ ਕੈਪਟਨ ਜਿਹੜਾ ਅੱਜ ਬੀਜੇਪੀ ਦਾ ਲੀਡਰ ਹੈ, ਚੁੱਘ ਸਾਹਿਬ, ਦੱਸ ਸਕਦੇ ਹੋ ਕਿ ਇਸ ਕੈਪਟਨ ਨੇ ਨਸ਼ੇ ਦੇ ਖਿਲਾਫ 5 ਸਾਲ ਦੇ ਵਿੱਚ ਕੀ ਕੀਤਾ? ਇੱਕ ਵੀ ਕੋਈ ਸਾਬਤ ਕਰੇ ਜਿੱਥੇ ਕੋਈ ਨਜਾਇਜ਼ ਕਬਜ਼ੇ ਵਾਲਾ ਮਕਾਨ ਢਾਇਆ ਗਿਆ ਹੋਵੇ। ਅਸੀਂ ਨਸ਼ਾ ਤਸਕਰਾਂ ਦੇ ਮਕਾਨ ਢਾਹ ਰਹੇ ਔਰ ਢਾਵਾਂਗੇ। ਚੁੱਘ ਸਾਹਿਬ ਬੋਲੋ, ਵੈਸਟ ਦੇ ਲੋਕਾਂ ਨੂੰ ਦੱਸੋ ਕਿ ਕੇਂਦਰ ਨੇ punjab ਨਾਲ ਕੀ ਕੀਤਾ। ਦੱਸੋ 14 ਸਾਲ ਦੇ ਵਿੱਚ ਆ ਮੋਦੀ ਨੇ punjab ਨੂੰ ਕੀ ਦਿੱਤਾ ਹੁਣ ਤੱਕ? ਸਾਡੇ ਕਿਸਾਨਾਂ ਨੇ ਧਰਨੇ ਦਿੱਤੇ ਸੀਗੇ, ਉਹਨਾਂ ਨਾਲ ਸਮਝੌਤਾ ਕਰਕੇ ਬੀਜੇਪੀ ਮੁੱਕਰ ਗਈ। ਉਹ ਦੱਸਣ ਉਹਨਾਂ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਫੜ ਕੇ ਕਿੱਦਾਂ ਭੱਜ ਗਿਆ ਸੀ, ਕਿੱਦਾਂ ਮੁੱਕਰ ਗਿਆ ਸੀਗਾ। ਮੇਰੇ ਨਾਲ ਚਲੋ ਸਵੇਰੇ, ਤੁਹਾਨੂੰ ਮੈਂ ਦਿਖਾਉਂਦਾ ਕਿ ਕਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਲੋਕ ਲਹਿਰ ਬਣਿਆ। ਹੁਣ ਕਿਉਂ ਨਹੀਂ ਬੋਲਦਾ ਪਾਣੀ ਵਾਲਾ ਰਾਖਾ ਕੈਪਟਨ ਅਮਰਿੰਦਰ? ਕਿਉਂ ਨਹੀਂ ਬੋਲਦਾ ਹੁਣ ਕਿ ਤੁਹਾਡੀ ਪਾਰਟੀ ਨਸ਼ਿਆਂ ਦੀ ਜਨਮਦਾਤਾ, ਤੁਸੀਂ punjab ਦੇ ਵਿੱਚ ਨਸ਼ੇ ਲੈ ਕੇ ਆਏ ਹੋ? Punjab ਦੇ ਵਿੱਤ ਮੰਤਰੀ ਰਹੇ ਮਨਪ੍ਰੀਤ ਬਾਦਲ, ਉਹ ਜਿਹੜੇ ਉਹਨਾਂ ਨੂੰ ਵੀ ਪਤਾ ਕਿ ਆਰਡੀਐਫ ਦੇ ਪੈਸੇ ਰੋਕੇ, ਇੱਕ ਵਾਰ ਨਹੀਂ ਬੋਲੇ। ਜਿਹੜਾ ਬੰਦਾ, ਜਿਹੜੀ ਸਰਕਾਰ, punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ punjab ਦੇ ਲੋਕਾਂ ਲਈ ਕੰਮ ਕਰ ਰਹੀ ਆ, ਸਾਰਾ ਤੁਹਾਨੂੰ ਨਜ਼ਰ ਨਹੀਂ ਆ ਰਹੇ। ਦੱਸ ਸਕਦੇ ਹੋ punjab ਦੇ ਨਾਲ ਅੱਜ ਜਿਹੜੀ ਬੀਜੇਪੀ ਧੱਕੇ ਕਰ ਰਹੀ ਹੈ, ਕੀ ਤੁਸੀਂ punjab ਨਾਲ ਖੜੇ ਹੋ? ਲੁਧਿਆਣੇ ਤੋਂ ਸਾਰੇ ਮੀਡੀਆ ਸਾਥੀ ਤੁਸੀਂ ਟਾਈਮ ਕੱਢ ਕੇ ਆਏ। ਤੁਹਾਨੂੰ ਪਤਾ ਕਿ ਇਲੈਕਸ਼ਨ ਦਾ ਟਾਈਮ ਚੱਲ ਰਿਹਾ, ਵੈਸਟ ਹਲਕੇ ਦੀ ਇਲੈਕਸ਼ਨ ਹੋ ਰਹੀ ਹੈ। ਉਹਦੇ ਸਬੰਧ ਚ ਵੱਖ-ਵੱਖ ਪਾਰਟੀਆਂ ਕਈ ਕਿਸਮ ਦੇ ਬਿਆਨ ਜਿਹੜੀਆਂ ਦੇ ਰਹੀਆਂ। ਅਸੀਂ ਵੀ ਵੈਸਟ ਹਲਕੇ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੀ ਲਈ ਕੰਪੇਨ ਕਰ ਰਹੇ ਹਾਂ। ਮੇਰੇ ਨਾਲ ਸਾਡੇ ਬਹੁਤ ਸੀਨੀਅਰ ਐਮਐਲਏ ਟਾਂਡੇ ਤੋਂ ਸਰਦਾਰ ਜਸਬੀਰ ਸਿੰਘ ਰਾਜਾ ਗਿੱਲ ਜੀ, ਧਰਮਕੋਟ ਤੋਂ ਲਾਡੀ ਢੋਸ ਜੀ ਸਾਡੇ ਐਮਐਲਏ ਸਾਹਿਬ, ਇਸ ਵਾਰਡ ਤੋਂ ਸਾਡੇ ਕੌਂਸਲਰ ਬੱਬਲ ਜੀ, ਅਸੀਂ ਸਾਰੇ ਇਸ ਹਲਕੇ ਦੇ ਵਿੱਚ ਕੰਮ ਕਰ। ਮੈਂ ਤੁਹਾਨੂੰ ਇਸ ਕਰਕੇ ਅੱਜ ਇਹ ਖੇਚਲ ਦਿੱਤੀ ਹੈ। ਅੱਜ ਸਵੇਰੇ ਪਹਿਲਾਂ ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਜੀ, ਉਹ ਨਸ਼ਿਆਂ ਦੇ ਬਾਰੇ ਚ ਬੋਲ ਕੇ ਗਏ। ਉਸ ਤੋਂ ਬਾਅਦ ਬੀਜੇਪੀ ਦੇ ਸਪੋਕਸਮੈਨ ਜੋਸ਼ੀ ਸਾਹਿਬ ਨੇ ਨਸ਼ਿਆਂ ਦੇ ਬਾਰੇ ਚ ਬਹੁਤ ਗਲਤ ਬੋਲਿਆ। ਤਾਂ ਮੈਂ ਇੱਕ ਗੱਲ ਤਰੁਣ ਚੁੱਘ ਜੀ, ਕਿਉਂਕਿ ਪਾਰਟੀ ਦੇ ਜਨਰਲ ਸਕੱਤਰ ਨੇ, ਮੇਰਾ ਉਹਨਾਂ ਨੂੰ ਸਿੱਧਾ ਸਵਾਲ ਹੈ, ਇਹ ਜਿਹੜੇ ਨਸ਼ੇ, ਇਹ ਜਿਹੜੇ ਗੈਂਗਸਟਰ ਹੈ, ਨਸ਼ਿਆਂ ਦਾ ਯੁੱਗ ਉਦੋਂ ਸ਼ੁਰੂ ਹੋਇਆ punjab ਦੇ ਵਿੱਚ ਜਦੋਂ ਬੀਜੇਪੀ ਸਰਕਾਰ ਦੇ ਵਿੱਚ ਸੀਗੀ।
ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਰਕਾਰ ਦੇ ਵਿੱਚ ਭਾਈਵਾਲ ਸੀ। ਸਾਰੀ ਦੁਨੀਆ ਨੂੰ ਪਤਾ, ਪੂਰੇ ਸੰਸਾਰ ਨੂੰ ਪਤਾ ਕਿ ਨਸ਼ੇ ਉਦੋਂ ਆਏ। ਪਹਿਲਾਂ ਤਾਂ ਮੇਰਾ ਚੁੱਘ ਸਾਹਿਬ ਤੇ ਸਵਾਲ ਹੈ ਕਿ ਸਰ, ਜਦੋਂ ਨਸ਼ੇ ਆਏ ਉਦੋਂ ਬੀਜੇਪੀ ਦਾ ਕੀ ਸਟੈਂਡ ਸੀ? ਕੀ ਬੀਜੇਪੀ ਦਾ ਕੋਈ ਲੀਡਰ ਬੋਲਿਆ? ਤੁਹਾਡੇ ਭਾਈਵਾਲ ਅਕਾਲੀ ਦਲ ਦੇ ਇੱਕ ਬਹੁਤ ਵੱਡੇ ਲੀਡਰ ਦੇ ਉੱਤੇ ਨਸ਼ਿਆਂ ਦੇ ਦੋਸ਼ ਲੱਗੇ, ਸਮਗਲਿੰਗ ਦੇ ਦੋਸ਼ ਲੱਗੇ, ਉਹ ਜੇਲ੍ਹ ਗਿਆ, ਬੇਲ ਹੋਈ, ਪਰ ਬੀਜੇਪੀ ਚੁੱਪ ਹੈ। ਤਰੁਣ ਚੁੱਘ ਜੀ, ਪਹਿਲਾਂ ਤਾਂ ਮਤਲਬ ਤੁਸੀਂ ਇਹ ਸਮਝਾਓ ਕਿ ਜਿਹੜੇ ਨਸ਼ੇ ਆਏ ਉਹ ਬੀਜੇਪੀ ਦੇ ਰਾਜ ਚ ਆਏ। ਸਰ, ਮੈਂ ਸਪਸ਼ਟ ਤੌਰ ਤੇ ਕਹਿਣ ਡਿਆ, ਉਸ ਸਮੇਂ ਬੀਜੇਪੀ ਦਾ ਤੇ ਅਕਾਲੀ ਦਲ ਦਾ ਰਾਜ ਸੀ ਪੰਜਾਬ ਦੇ ਵਿੱਚ। ਮੇਰਾ ਦੂਜਾ ਸਵਾਲ ਉਹਨਾਂ ਨੂੰ, ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ, ਇਹ ਉਹ ਕੈਪਟਨ ਸਾਹਿਬ ਨੇ ਜਿਨ੍ਹਾਂ 17 ਦੇ ਵਿੱਚ ਸਹੁੰ ਚੁੱਕ ਕੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਇਹ ਕਿਹਾ ਸੀਗਾ ਕਿ ਮੈਂ ਨਸ਼ੇ ਖਤਮ ਕਰ ਦੂੰਗਾ। ਕੀ ਉਹਨਾਂ ਨਸ਼ੇ ਖਤਮ ਕੀਤੇ? ਕੀ ਤੁਹਾਡਾ ਕੈਪਟਨ ਜਿਹੜਾ ਅੱਜ ਬੀਜੇਪੀ ਦਾ ਲੀਡਰ ਹੈ, ਚੁੱਘ ਸਾਹਿਬ ਦੱਸ ਸਕਦੇ ਹੋ ਕਿ ਇਸ ਕੈਪਟਨ ਨੇ ਨਸ਼ੇ ਦੇ ਖਿਲਾਫ 5 ਸਾਲ ਦੇ ਵਿੱਚ ਕੀ ਕੀਤਾ? ਅੱਜ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਸੀਂ ਪਿਛਲੇ 3 ਸਾਲਾਂ ਤੋਂ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੇ। ਅਸੀਂ ਪਹਿਲੀ ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਹੈ। ਸਾਰੇ ਪੰਜਾਬ ਦੇ ਵਿੱਚ ਸਰ ਹੁਣ ਤੱਕ 14,500 ਤੋਂ ਉੱਪਰ ਜਿਹੜੇ ਸਮਗਲਰ ਹੈ ਉਹ ਜਿਹੜੇ ਫੜੇ ਗਏ ਔਰ ਕਰੀਬ 8600 FIR ਜਿਹੜੀ ਅਸੀਂ ਦਰਜ ਕੀਤੀ ਔਰ ਜਿਹੜਾ 594 ਕਿਲੋ ਜਿਹੜਾ ਹੁਣ ਤੱਕ ਹੀਰੋਇਨ ਸਮੈਕ ਜਿਹੜੀ ਹੈ ਉਹ ਅਸੀਂ ਬਰਾਮਦ ਕੀਤੀ। ਬਹੁਤ ਸਾਰੇ ਸਮਗਲਰਾਂ ਦੇ ਘਰ ਢਾਏ, ਰੋਜ਼ ਹੀ ਢੱਠ ਰਹੇ, ਰੋਜ਼ ਹੀ ਲੋਕ ਦੇਖਦੇ। ਸਰ, ਸਮਗਲਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ। ਅੱਜ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਠੁੱਸ ਹੋ ਗਿਆ? ਬਿਲਕੁਲ ਨਹੀਂ ਸਰ। ਆਓ ਚੁੱਘ ਸਾਹਿਬ, ਪੰਜਾਬ ਦੀ ਕਿਸੇ ਨੁੱਕਰ ਦੇ ਵਿੱਚ, ਮੇਰਾ ਤੁਹਾਨੂੰ ਚੈਲੰਜ ਹੈ, ਮੈਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਦਿਖਾਉਂਦਾ, ਮੇਰੇ ਨਾਲ ਚਲੋ ਸਵੇਰੇ, ਤੁਹਾਨੂੰ ਮੈਂ ਦਿਖਾਉਂਦਾ ਕਿ ਕਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਲੋਕ ਲਹਿਰ ਬਣਿਆ, ਕਿੱਦਾਂ ਲੋਕ ਲਹਿਰ ਬਣ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਆ ਕੇ ਸਹੁੰ ਚੁੱਕਦੇ ਆ, ਓਥ ਲੈਂਦੇ ਆ ਕਿ ਅਸੀਂ ਨਸ਼ੇ ਖਤਮ ਕਰਦੇ। ਇਸ ਕਰਕੇ ਮੈਂ ਚੁੱਘ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਪਾਰਟੀ ਨਸ਼ਿਆਂ ਦੀ ਜਨਮਦਾਤਾ ਹੈ। ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ ਹੋ। ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਦੇ ਉੱਤੇ ਲਾ ਕੇ ਮੌਤ ਦੇ ਘਾਟ ਉਤਾਰਿਆ। ਤੁਸੀਂ ਇੱਕ ਵਾਰ ਵੀ ਆਪਣੀ ਸਰਕਾਰ ਦੇ ਟਾਈਮ ਜਾਂ ਸਰਕਾਰ ਤੋਂ ਬਾਅਦ ਤੁਸੀਂ ਇਹ ਦੱਸੋ ਕਿ ਬੀਜੇਪੀ ਨੇ ਹੁਣ ਤੱਕ ਕਦੀ ਨਸ਼ਿਆਂ ਦੇ ਵਿਰੁੱਧ ਆਪਣੀ ਜ਼ੁਬਾਨ ਖੋਲ੍ਹੀ ਹੈ?
ਕਦੀ ਦੱਸਣ ਕਿ ਨਸ਼ਿਆਂ ਦੇ ਖਿਲਾਫ ਬੋਲੇ ਹੋਣ, ਕਦੀ ਦੱਸਣ ਕਿ ਇਹਨਾਂ ਨਸ਼ਿਆਂ ਦੇ ਖਿਲਾਫ ਕੋਈ ਪ੍ਰੋਟੈਸਟ ਕੀਤਾ ਹੋਵੇ, ਕਦੀ ਦੱਸਣ ਸਰ ਕਿ punjab ਲਈ ਕੀ ਕੀਤਾ। ਚੁੱਘ ਸਾਹਿਬ, ਬੋਲਣਾ ਬਹੁਤ ਸੌਖਾ ਹੈ, ਦੱਸ ਸਕਦੇ ਹੋ punjab ਦੇ ਨਾਲ ਅੱਜ ਜਿਹੜੀ ਬੀਜੇਪੀ ਧੱਕੇ ਕਰ ਰਹੀ ਹੈ, ਕੀ ਤੁਸੀਂ punjab ਨਾਲ ਖੜੇ ਹੋ ਕਿ ਉਸ ਬੀਜੇਪੀ ਨਾਲ ਜਿਹੜੀ ਹਰਿਆਣੇ ਤੇ ਦਿੱਲੀ ਦੀ ਬੀਜੇਪੀ ਹੈ, ਜਿਹੜਾ ਸਾਡਾ ਪਾਣੀ ਵੀ ਖੋਹਣਾ ਚਾਹੁੰਦੀ ਹੈ, ਜਿਹੜਾ ਸਾਡੇ ਫੰਡ ਨਹੀਂ ਦੇਣਾ ਚਾਹੁੰਦੇ? ਅਸੀਂ ਦਿਹਾਤੀ ਏਰੀਏ ਦੇ ਲੋਕ, ਸਾਡਾ ਆਰਡੀਐਫ ਜਿਹੜਾ ਉਹਨੂੰ ਉਹਨਾਂ ਨੇ ਰੋਕਿਆ ਹੋਇਆ, ਸਾਡੇ ਵੱਖ-ਵੱਖ ਫੰਡ ਰੋਕੇ ਹੋਏ ਆ। ਚੁੱਘ ਸਾਹਿਬ, ਕਿੰਨਾ ਖੜੇ ਹੋ? ਦੱਸੋ punjab ਦੇ ਲੋਕਾਂ ਨੂੰ, punjab ਨਾਲ ਖੜੇ ਹੋ, ਕਿੰਨਾ ਖੜੇ ਹੋ? ਜਿਸ ਢੰਗ ਨਾਲ ਬੀਜੇਪੀ ਨੇ, ਜਿਸ ਢੰਗ ਨਾਲ ਮਤਲਬ ਮੋਦੀ ਨੇ, ਜਿਸ ਢੰਗ ਨਾਲ ਮੋਦੀ ਨੇ ਨੰਗਲ ਡੈਮ ਦੇ ਉੱਤੇ ਸੀਆਈਐਸਐਫ ਲਾ ਕੇ ਜਿੱਦਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਚੁੱਘ ਸਾਹਿਬ, ਤੁਹਾਡੀ ਜ਼ਬਾਨ ਖੁੱਲੀ ਕਿਤੇ? ਤੁਸੀਂ ਜ਼ਬਾਨ ਖੋਲੀ ਆਪਣੀ? punjab ਦੇ ਪਾਣੀਆਂ ਤੇ ਦਿਨੇ ਡਾਕਾ, punjab ਦੇ ਪਾਣੀਆਂ ਨੂੰ ਧੱਕੇ ਨਾਲ ਸਾਡੇ ਡੈਮਾਂ ਦੇ ਉੱਤੇ ਕੇਂਦਰ ਕਬਜ਼ੇ ਕਰਨਾ ਚਾਹੁੰਦਾ। ਸਰ, ਕਦੀ ਬੋਲੇ ਹੋ ਤੁਸੀਂ? punjab ਲਈ ਨਹੀਂ ਬੋਲਦੇ ਸਰ। ਜਿਹੜਾ ਬੰਦਾ, ਜਿਹੜੀ ਸਰਕਾਰ, punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ punjab ਦੇ ਲੋਕਾਂ ਲਈ ਕੰਮ ਕਰ ਰਹੀ ਆ, ਸਰ, ਉਹ ਤੁਹਾਨੂੰ ਨਜ਼ਰ ਨਹੀਂ ਆ ਰਹੇ। ਮੈਂ ਕਹਿਣਾ ਚਾਹੁੰਦਾ ਪੰਜਾਬੀਓ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਬੀਜੇਪੀ ਇਸ ਵੇਲੇ ਦੁਸ਼ਮਣ ਵਨ punjab ਦੀ, punjab ਦੀ ਦੁਸ਼ਮਣ ਵਨ ਪਾਰਟੀ ਹੈ, ਜਿਹੜੀ punjab ਨਾਲ ਹਰ ਪੈਰ ਦੇ ਉੱਤੇ ਧੱਕਾ ਕਰ ਰਹੀ ਹੈ, ਹਰ ਪੈਰ ਦੇ ਉੱਤੇ punjab ਨੂੰ ਕਮਜ਼ੋਰ ਕਰ ਰਹੀ ਹੈ, ਹਰ ਪੈਰ ਦੇ ਉੱਤੇ punjab ਦੀ ਪਿੱਠ ਦੇ ਵਿੱਚ ਛੁਰਾ ਮਾਰ ਰਹੀ ਹੈ। ਤੇ punjab ਦੇ ਬੀਜੇਪੀ ਦੇ ਲੀਡਰ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਜੀ, ਮਨਪ੍ਰੀਤ ਬਾਦਲ ਜੀ, ਜਿਹੜੇ ਬੜੇ ਚਾਵਾਂ ਦੇ ਨਾਲ ਛੱਡ ਕੇ ਗਏ ਸੀਗੇ ਕਿ ਅਸੀਂ ਬੀਜੇਪੀ ਚੱਲੇ ਆ, ਹੁਣ ਕਿਉਂ ਨਹੀਂ ਬੋਲਦੇ? ਹੁਣ ਬੋਲਣ। ਹੁਣ ਕਿਉਂ ਨਹੀਂ ਬੋਲਦਾ ਪਾਣੀ ਵਾਲਾ ਰਾਖਾ ਕੈਪਟਨ ਅਮਰਿੰਦਰ? ਕਿਉਂ ਨਹੀਂ ਬੋਲਦਾ ਹੁਣ? ਬੀਜੇਪੀ ਦਾ ਲੀਡਰ ਸੀਗਾ, ਅੱਜ ਵੀ ਲੀਡਰ ਹੈ, ਹੁਣ ਬੋਲੇ ਕਿ punjab ਦੇ ਵਿੱਚ ਪਾਣੀਆਂ ਦੇ ਕੋਈ ਡਾਕਾ ਮਾਰਦੀ ਹੈ। ਕੈਪਟਨ ਅਮਰਿੰਦਰ ਨੇ ਇੱਕ ਵਾਰ ਜ਼ਬਾਨ ਨਹੀਂ ਖੋਲੀ। punjab ਦੇ ਵਿੱਤ ਮੰਤਰੀ ਰਹੇ ਮਨਪ੍ਰੀਤ ਬਾਦਲ, ਉਹ ਜਿਹੜੇ ਉਹਨਾਂ ਨੂੰ ਵੀ ਪਤਾ ਕਿ ਆਰਡੀਐਫ ਦੇ ਪੈਸੇ ਰੋਕੇ, ਇੱਕ ਵਾਰ ਨਹੀਂ ਬੋਲੇ। ਸੁਨੀਲ ਜਾਖੜ ਜੀ ਇੱਕ ਵਾਰ ਨਹੀਂ ਬੋਲੇ। ਸਰ, ਇਸ ਕਰਕੇ ਮੈਂ ਕਹਿਣਾ ਚਾਹੁੰਦਾ, punjab ਦੀ ਭਾਜਪਾ, ਬੀਜੇਪੀ, punjab ਦੇ ਲੀਡਰ ਸਾਰੇ ਦੇ ਸਾਰੇ ਸੈਂਟਰ ਨਾਲ ਖੜੇ ਆ, ਸਾਰੇ ਦੇ ਸਾਰੇ punjab ਵਿਰੋਧੀ ਹੈ, ਸਾਰੇ ਦੇ ਸਾਰੇ punjab ਦੀ ਪਿੱਠ ਛੁਰਾ ਮਾਰ ਰਹੇ ਆ। ਔਰ ਜਿਹੜੀ ਇਹ ਵੈਸਟ ਦੀ ਚੋਣ ਹੋ ਰਹੀ ਹੈ, ਤੁਸੀਂ ਦੇਖਿਓ ਇੱਥੇ ਵੈਸਟ ਦੇ ਲੋਕ ਜਿਹੜੇ ਆ, ਵੈਸਟ ਦੇ ਜਿਹੜੇ ਪੰਜਾਬੀ ਨੇ, ਇਹਨਾਂ ਨੂੰ ਕਿੱਦਾਂ ਮੂੰਹ ਤੋੜ ਜਵਾਬ ਦਿੰਦੇ ਆ ਔਰ ਬੀਜੇਪੀ ਦੀ ਬਹੁਤ ਲੱਕ ਤੋੜਵੀਂ ਹਾਰ ਜਿਹੜੀ। ਚੁੱਘ ਸਾਹਿਬ ਆਇਓ, ਚੁੱਘ ਸਾਹਿਬ ਕਿਤੇ ਬੋਲੋ punjab ਦੇ ਹੱਕ 'ਚ। ਚੁੱਘ ਸਾਹਿਬ ਬੋਲੋ, ਵੈਸਟ ਦੇ ਲੋਕਾਂ ਨੂੰ ਦੱਸੋ ਕਿ ਕੇਂਦਰ ਨੇ punjab ਨਾਲ ਕੀ ਕੀਤਾ। ਦੱਸੋ 14 ਸਾਲ ਦੇ ਵਿੱਚ ਆ ਮੋਦੀ ਨੇ punjab ਨੂੰ ਕੀ ਦਿੱਤਾ ਹੁਣ ਤੱਕ? punjab ਕੋਲੋਂ ਖੋਹਿਆ ਸਰ, ਸਾਡੇ ਕੋਲ ਸਭ ਕੁਝ ਛੀਨ ਲਿਆ।
ਸਾਡੇ ਕਿਸਾਨਾਂ ਨੇ ਧਰਨੇ ਦਿੱਤੇ ਸੀਗੇ, ਉਹਨਾਂ ਨਾਲ ਸਮਝੌਤਾ ਕਰਕੇ ਬੀਜੇਪੀ ਮੁੱਕਰ ਗਈ। ਸਾਥੀ, ਤੁਸੀਂ ਹਰ ਪਾਸੇ ਝੂਠ ਬੋਲ ਰਹੇ ਹੋ। ਸੋ ਆਓ, ਵੈਸਟ ਦੀ ਜਨਤਾ ਨੇ ਫੈਸਲਾ ਕਰ ਦੇਣਾ। ਸੋ ਮੇਰੀ ਚੁੱਘ ਨੂੰ ਬੇਨਤੀ ਹੈ, ਚੁੱਘ ਸਾਹਿਬ, punjab ਲਈ ਬੀਜੇਪੀ ਨੇ ਕੀ ਕੀਤਾ, ਇੱਕ ਸ਼ਬਦ ਆ ਕੇ ਇੱਥੇ ਬੋਲ ਕੇ ਦਿਖਾਓ ਕਿ ਬੀਜੇਪੀ ਨੇ punjab ਲਈ ਆਹ ਕੀਤਾ। ਤੁਸੀਂ punjab ਵਿਰੋਧੀ ਜੇ, ਤੁਸੀਂ ਸੈਂਟਰ ਦੇ ਨਾਲ ਖੜੇ ਹੋ, ਦਿੱਲੀ ਦੇ ਨਾਲ ਖੜੇ ਹੋ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਸੋਚ ਸਮਝ ਕੇ punjab ਇਹ ਸਟੇਟਮੈਂਟ ਦਿਆ ਕਰੋ, ਕਿਉਂਕਿ ਤੁਸੀਂ ਕਦੀ punjab ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਦੇ ਸਰ, ਹਾਂ ਦਾ ਨਾਅਰਾ ਨਹੀਂ ਮਾਰਦੇ, punjab ਨਾਲ ਨਹੀਂ ਖੜਦੇ। ਸੋ ਮੈਂ ਇਹ ਚੁੱਘ ਸਾਹਿਬ ਨੂੰ ਅੱਜ ਜਵਾਬ ਦੇਣਾ ਚਾਹੁੰਦਾ ਸੀਗਾ, ਜਿਹੜਾ ਉਹਨਾਂ ਨੇ ਅੱਜ ਸਵੇਰੇ ਹੀ ਇਹ ਬਿਆਨ ਦੇ ਕੇ ਗਏ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਨਹੀਂ ਚੱਲਿਆ। ਸਰ, ਯੁੱਧ ਨਸ਼ਿਆਂ ਦੇ ਵਿਰੁੱਧ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਪਹਿਲੀ ਮਾਨ ਸਰਕਾਰ ਹੈ ਜਿਹਨੇ ਇਤਿਹਾਸ ਦੇ ਵਿੱਚ ਸਮਗਲਰਾਂ ਦੇ ਘਰ ਢਾਹੇ ਹੈ, ਜਿਹਨੇ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ। ਤੁਸੀਂ ਕਦੇ ਕੀਤਾ ਕੁਝ? ਦੱਸੋ, ਤੁਸੀਂ ਵੀ ਦੱਸੋ ਕੁਝ। ਤੁਸੀਂ ਇਹ ਦੱਸੋ ਕੰਮ ਕੀ ਕੀਤਾ ਤੁਸੀਂ, punjab ਲਈ ਕੀ ਕੀਤਾ ਹੈ? ਮੇਰਾ ਤੁਹਾਨੂੰ ਸਵਾਲ ਹੈ, ਮੈਂ ਇਸ ਕਰਕੇ ਤੁਹਾਨੂੰ ਸੱਦਿਆ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੰਨੀ ਸਾਹਿਬ ਨੇ ਜਿਹੜੀ ਅੱਜ ਇਹ ਗੱਲ ਕਹੀ ਹੈ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਹ ਮੁੱਖ ਮੰਤਰੀ ਰਹੇ, ਉਹਨਾਂ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਕੈਪਟਨ ਦੀ। ਚੰਨੀ ਸਾਹਿਬ ਉੱਥੇ ਕਲਚਰ ਮਿਨਿਸਟਰ ਸਨ, ਟੂਰਿਜ਼ਮ ਤੇ ਕਲਚਰ। ਚੰਨੀ ਸਾਹਿਬ, 5 ਸਾਲ ਦਾ ਰਿਪੋਰਟ ਕਾਰਡ ਦਿਓ ਜਰਾ, ਕੈਪਟਨ ਅਮਰਿੰਦਰ ਦੀ ਸਰਕਾਰ ਦਾ 5 ਸਾਲ ਦਾ ਰਿਪੋਰਟ ਕਾਰਡ ਦਿਓ ਕਿ ਤੁਸੀਂ 5 ਸਾਲ ਕੀ ਕੀਤਾ। ਤੁਸੀਂ 5-6 ਮਹੀਨੇ ਮੁੱਖ ਮੰਤਰੀ ਰਹੇ ਹੋ, ਤੁਸੀਂ ਆਪਣਾ ਰਿਪੋਰਟ ਕਾਰਡ ਦਿਓ ਸਰ। ਅਸੀਂ ਤੁਹਾਨੂੰ 3 ਸਾਲ ਦਾ ਰਿਪੋਰਟ ਕਾਰਡ ਦਿੰਦੇ ਹਾਂ। ਆਓ ਸਾਡੇ ਨਾਲ ਬਹਿਸ ਕਰੋ। ਚੰਨੀ ਸਾਹਿਬ ਆਓ, ਆਓ ਇੱਥੇ ਮੈਦਾਨ 'ਚ ਬਹਿਸ ਕਰਦੇ ਹਾਂ। ਅਸੀਂ ਆਪਣਾ ਰਿਪੋਰਟ ਕਾਰਡ ਦਿੰਦੇ ਹਾਂ। 5 ਸਾਲ ਉਹਨਾਂ ਨੇ ਕੀ ਕੀਤਾ ਉਹ ਦੱਸਣ, ਉਹ ਦੱਸਣ। ਉਹਨਾਂ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਫੜ ਕੇ ਕਿੱਦਾਂ ਭੱਜ ਗਿਆ ਸੀ, ਕਿੱਦਾਂ ਮੁੱਕਰ ਗਿਆ ਸੀਗਾ। ਸੋ ਚੰਨੀ ਸਾਹਿਬ, ਨਾ ਇਦਾਂ ਦੀਆਂ ਗੱਲਾਂ ਕਰੋ। ਕਾਂਗਰਸ ਨੇ punjab ਦਾ ਕੋਈ ਚੰਗਾ ਕੰਮ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਣਾ ਰਿਪੋਰਟ ਕਾਰਡ ਲੈ ਕੇ ਆਓ ਇਲੈਕਸ਼ਨ ਦੇ ਵਿੱਚ। ਇੱਕ ਵੀ ਸਾਬਤ ਕਰੋ, ਇੱਕ ਸਾਬਤ ਕਰੋ, ਇੱਕ ਵੀ ਕੋਈ ਸਾਬਤ ਕਰੇ ਜਿੱਥੇ ਕੋਈ ਨਜਾਇਜ਼ ਕਬਜ਼ੇ ਵਾਲਾ ਮਕਾਨ ਢਾਇਆ ਗਿਆ ਹੋਵੇ। ਸਮਗਲਰਾਂ ਦੇ ਮਕਾਨ ਜਿਹੜੇ ਉਹ ਢਾਏ ਆ। ਅਸੀਂ ਨਸ਼ਾ ਤਸਕਰਾਂ ਦੇ ਮਕਾਨ ਢਾਹ ਰਹੇ ਔਰ ਢਾਵਾਂਗੇ ਜਿੰਨਾ ਚਿਰ ਤੱਕ punjab ਦੇ ਵਿੱਚ ਨਸ਼ਾ ਖਤਮ ਨਹੀਂ ਹੁੰਦਾ। ਹਾਂਜੀ, ਕਿੰਨੀ ਵਾਰ ਉਹਨਾਂ ਨੇ ਪਾਰਟੀ ਬਦਲੀ ਕੜਵੱਲ ਜੀ ਨੇ? ਤੁਸੀਂ ਲੁਧਿਆਣੇ ਵਾਲੇ ਜੋ, ਕਿੰਨੀ ਵਾਰ? ਅੱਠ ਵਾਰ। ਮੈਨੂੰ ਅਜੇ ਹੁਣੇ ਦੱਸਿਆ ਗਿਆ ਨੇ ਕਿ ਅੱਠ ਵਾਰ ਆਪਣੀ ਜ਼ਿੰਦਗੀ 'ਚ ਉਹ ਆਇਆ ਰਾਮ ਗਿਆ ਰਾਮ ਕਰਦੇ ਰਹਿੰਦੇ ਆ, ਹਰ ਇਲੈਕਸ਼ਨ 'ਚ ਨਵੀਂ ਪਾਰਟੀ ਚੱਲ ਜਾਂਦੇ ਆ। ਇਦਾਂ ਦੇ ਲੋਕਾਂ ਦਾ ਇਲੈਕਸ਼ਨ 'ਚ ਕੋਈ ਅਸਰ ਨਹੀਂ ਹੁੰਦਾ। ਸਰ, ਬਹੁਤ ਜ਼ਬਰਦਸਤ ਹੁੰਗਾਰਾ, ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੂਗੀ।
ਅਸੀਂ ਕੈਲਕੂਲੇਟ ਕਰਦੇ ਹਾਂ, ਸਾਡਾ ਅੰਦਾਜ਼ਾ ਕਿ ਅਸੀਂ 35,000 ਦੀ ਲੀਡ ਦੇ ਨਾਲ ਇਹ ਸੀਟ ਜਿਹੜੀ ਜਿੱਤ ਕੇ ਦਿਆਂਗੇ। ਸੋ ਤੁਹਾਡੇ ਸਾਹਮਣੇ ਇਹਨੂੰ ਨਹੀਂ ਵਾਰਡ ਦਾ ਪਤਾ ਸੰਜੀਵ ਅਰੋੜਾ ਜੀ ਨੂੰ। ਸੰਜੀਵ ਅਰੋੜਾ ਜੀ ਨੇ ਜਿੰਨੇ ਕੰਮ ਲੁਧਿਆਣੇ 'ਚ ਕੀਤੇ 3 ਸਾਲ, 3 ਸਾਲ ਰਾਜ ਸਭਾ ਦੇ ਮੈਂਬਰ ਬਣ ਕੇ, ਕਿਸੇ ਨੇ ਕੀਤੇ ਅੱਜ ਤੱਕ? ਉਹਨਾਂ ਨੂੰ ਵਾਰ ਵਾਰ ਦਾ ਪਤਾ। ਮੈਂ ਅੱਜ ਦੁਪਹਿਰੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਪਰ ਰਾਤੀ ਕੀਤੀਆਂ। ਉਹਨਾਂ ਦਾ ਲੋਕ ਇੰਨਾ ਪਿਆਰ ਕਰਦੇ ਸਾਡੇ ਉਮੀਦਵਾਰ ਦਾ। ਸਾਡਾ ਉਮੀਦਵਾਰ ਸ਼ਰੀਫ, ਪੜ੍ਹਿਆ ਲਿਖਿਆ, ਸਾਊ ਸੁਭਾਅ ਦਾ, ਕਦੀ ਮੱਥੇ ਤੇ ਚੋਰੀ ਨਹੀਂ ਹੁੰਦੀ। ਦੂਜੇ ਪਾਸੇ ਕੌਣ ਹੈ, ਉਹ ਤੁਹਾਨੂੰ ਆਪ ਪਤਾ ਕਿ ਕਿੱਦਾਂ ਦੇ ਉਮੀਦਵਾਰ ਨੇ।